ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਬਠਿੰਡੇ ਹਾਂ, ਬਠਿੰਡਾ ਸਿਆਸੀ ਰਾਜਧਾਨੀ ਹੈ ਪੰਜਾਬ ਦੀ, ਤੇ ਅੱਜ ਆਪਾਂ ਇੱਕ ਹੈਲਥ ਕਲੱਬ ਹੈ ਜਿਹੜਾ ਜੈਨਸਿਸ, ਉਹਦੀ ਗੱਲਬਾਤ ਕਰਾਂਗੇ। ਨੌਜਵਾਨ ਆਕਾਸ਼ ਸਿੰਘ ਸਿੱਧੂ ਸਾਡੇ ਨਾਲ ਜੁੜੇ ਆ, ਜਿਨ੍ਹਾਂ ਨੇ ਜਿਮ ਕਹਿ ਲਈਏ, ਹੈਲਥ ਕਲੱਬ ਕਹਿ ਲਈਏ, ਦੀ ਸ਼ੁਰੂਆਤ ਕੀਤੀ ਹੈ। ਇਹ ਕਹਿੰਦੇ ਅਸੀਂ ਵੱਖਰਾ ਕੁਝ ਲੈ ਕੇ ਆਏ ਹਾਂ, ਵਿਲੱਖਣ ਲੈ ਕੇ ਆਏ ਹਾਂ। ਵਿਲੱਖਣਤਾ ਹੀ ਕੀ ਹੈ, ਉਹਦੀ ਵੀ ਗੱਲ ਕਰਾਂਗੇ। ਇਹ ਕਹਿੰਦੇ ਅਸੀਂ ਫੈਮਿਲੀ ਹੈ ਜਿਹੜੀਆਂ ਪਰਿਵਾਰਾਂ ਨੂੰ ਤੰਦਰੁਸਤ ਕਰਨ ਲਈ, ਫੈਮਿਲੀ ਨੂੰ ਚੰਗਾ ਮਾਹੌਲ ਦੇਣ ਦਾ ਵਾਅਦਾ ਕਰਦੇ ਆ। ਨੌਜਵਾਨਾਂ ਨੇ ਰੁਜ਼ਗਾਰ ਦੇ ਰੂਪ 'ਚ ਇਹਦੀ ਸ਼ੁਰੂਆਤ ਕੀਤੀ ਹੈ, ਤੰਦਰੁਸਤੀ ਇਹਨਾਂ ਦਾ ਗੋਲ ਹੈ। ਤੇ ਸਭ ਤੋਂ ਪਹਿਲਾਂ ਇਸ ਨੌਜਵਾਨ ਦਾ ਕਰਦੇ ਹਾਂ ਸਵਾਗਤ, ਫਿਰ ਜਾਣਦੇ ਹਾਂ। ਸਵਾਗਤ ਹੈ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਭਾਜੀ, ਤੁਸੀਂ ਦੱਸੋ?
ਆਕਾਸ਼ ਜੀ, ਜੈਨਸਿਸ ਨਾਂ ਕਿੱਥੋਂ ਆਇਆ? ਫਿਟਨੈਸ ਕਲੱਬ ਇਹ ਨਾਂ ਕਿੱਥੋਂ ਆ ਗਿਆ, ਸ਼ੁਰੂਆਤ ਕਿਵੇਂ ਹੋਈ ਹੈ?
ਇਹ ਭਾਜੀ ਜਿਹੜੇ ਸਾਡੇ ਓਨਰ ਨੇ ਹਰਮਨਜੋਤ ਸਿੰਘ, ਉਹ ਯੂ ਐਸ ਏ ਰਹਿੰਦੇ ਨੇ। ਇਹ ਸਾਰਾ ਉਹਨਾਂ ਦੀ ਪਲੈਨਿੰਗ ਸੀ, ਉਹਨਾਂ ਨੇ ਨੇਮ ਰੱਖਿਆ, ਉਹਨਾਂ ਦੀ ਹੀ ਜਿੰਮ ਦੀ ਸਾਰੀ ਪਲੈਨਿੰਗ ਸੀ, ਜਿਹੜਾ ਜਿੰਮ ਨੂੰ ਫਿਟਨੈਸ ਕਲੱਬ ਬਣਾਇਆ।
ਅੱਛਾ ਜੀ, ਇਹ ਸ਼ੁਰੂਆਤ ਦੇ ਵਿੱਚ ਤੁਸੀਂ ਕੀ ਦੇਖਿਆ, ਜਗ੍ਹਾ ਸਿਲੈਕਟ ਕੀਤੀ, ਕੀ ਟਾਰਗੇਟ ਕੀਤਾ? ਕਿਉਂਕਿ ਜਿਮ ਹੋਰ ਵੀ ਬਹੁਤ ਹੈ, ਮਾਰਕੀਟ 'ਚ ਉਤਰਨ ਲਈ ਇੱਕ ਪਲੈਨਿੰਗ ਹੁੰਦੀ
ਭਾਜੀ ਪਹਿਲਾਂ ਤਾਂ ਅਸੀਂ ਲੋਕੇਸ਼ਨ 'ਤੇ ਵਰਕ ਕੀਤਾ ਸੀਗਾ ਵੀ ਸਾਡੀ ਲੋਕੇਸ਼ਨ ਬਠਿੰਡਾ ਦੀ ਬੈਸਟ ਜਗ੍ਹਾ 'ਤੇ ਹੋਣੀ ਚਾਹੀਦੀ ਆ, ਵੀ ਜਿੱਥੇ ਕਲਾਇੰਟ ਨੂੰ ਕੋਈ ਪ੍ਰੋਬਲਮ ਨਾ ਆਵੇ ਪਾਰਕਿੰਗ ਦਾ।
ਜੀ।
ਜਿਵੇਂ ਤੁਸੀਂ ਸਾਡੀ ਜਿੰਮ ਦਾ ਦੇਖਿਆ, ਸਾਡੀ ਜਿੰਮ ਦੇ ਦੋਨੇ ਪਾਸੇ ਪਾਰਕਿੰਗ ਆ।
ਹਾਂ, ਖੁੱਲੀ ਖੁੱਲੀ ਡੁੱਲੀ ਦੋਨੇ ਪਾਸੇ ਪਾਰਕਿੰਗ
ਹਾਂਜੀ, ਉਸ ਤੋਂ ਬਾਅਦ ਅਸੀਂ ਇਹ ਅਕਤੂਬਰ 'ਚ ਕੰਮ ਸਟਾਰਟ ਕੀਤਾ ਸੀਗਾ ਜੀ।
ਜੀ।
ਕਾਫੀ ਮੁਸ਼ਕਲਾਂ ਆਈਆਂ ਪਲੈਨਿੰਗ 'ਤੇ, ਜਿਵੇਂ ਡਿਜ਼ਾਈਨ ਕੀਤਾ ਪੂਰਾ ਡੀਪਲੀ ਉਤਰ ਕੇ ਸਾਰੀ ਜਗ੍ਹਾ 'ਤੇ ਸਰਚ ਕਰਕੇ ਉਸ ਤੋਂ ਬਾਅਦ ਇਹ ਜਿੰਮ ਸਟਾਰਟ ਕੀਤੀ।
ਜਿਮ ਬਹੁਤ ਸਾਰੀਆਂ, ਜਦੋਂ ਕੋਈ ਨਵੀਂ ਮਾਰਕੀਟ 'ਚ ਜਿਮ ਜਾਂ ਹੈਲਥ ਆਪਣਾ ਫਿਟਨੈਸ ਕਲੱਬ ਆਉਂਦਾ ਹੈ, ਜਾਂ ਮੰਨ ਲਓ ਕੋਈ ਦੁਕਾਨ ਆਉਂਦੀ ਹੈ, ਤਾਂ ਉਹ ਆਪਦੀ ਖਾਸੀਅਤ ਲੈ ਕੇ ਆਉਂਦਾ ਵੀ ਮੇਰੀਆਂ ਵਿਲੱਖਣਤਾਈਆਂ ਹੈ, ਮੈਂ ਦੂਜੇ ਨਾਲੋਂ ਵੱਖਰਾ ਇੱਦਾਂ ਹੈ। ਤੁਸੀਂ ਦੂਜੇ ਜਿਮ ਜਾਂ ਹੈਲਥ ਕਲੱਬ ਹੈ ਜਿਹੜੇ, ਉਹਨਾਂ ਨਾਲੋਂ ਕਿਵੇਂ ਵੱਖਰੇ ਹੋ?
ਅਸੀਂ ਭਾਜੀ ਆਪਦੇ ਆਪ 'ਚ ਇੱਦਾਂ ਵੱਖਰੇ ਨੇ ਜਿੱਦਾਂ ਕਿ ਆਪਣੇ ਕੋਲੇ ਵਰਲਡ ਦੀ ਜਿਹੜੀ ਟੌਪ ਦੀ ਟੈਕਨੀਕ ਹੈ, ਜਿ- ਜਿਹੜੀਆਂ ਜਿੰਮ 'ਚ ਮਸ਼ੀਨ ਯੂਜ਼ ਹੁੰਦੀਆਂ ਉਹ ਆਪਣੇ ਕੋਲ ਆ।
ਹਾਂਜੀ ਜੀ।
ਉਹ ਆਪਾਂ ਪੂਰੀ ਸਰਚ ਕੀਤੀ ਵੀ ਜਿੰਨੀ ਵੀ ਬੈਸਟ ਮਸ਼ੀਨਰੀ ਹੈਗੀ ਆ ਆਪਾਂ ਉਹ ਲੈਣੀ ਆ।
ਜੀ।
ਉਸ ਤੋਂ ਬਾਅਦ ਅਸੀਂ ਇਹ ਯੂ ਐਸ ਏ ਤੋਂ ਖੁਦ ਇੰਪੋਰਟ ਕਰਵਾਈਆਂ ਹੋਈਆਂ ਜੀ।
ਜੀ।
ਹਾਂਜੀ,
ਮੈਨੂੰ ਮੈਂ ਇੱਥੇ ਬੈਠਾ ਸੀ, ਸਾਹ ਵੀ ਫਰੈਸ਼ ਆਉਂਦਾ, ਵੈਂਟੀਲੇਸ਼ਨ ਦਾ ਵੀ ਖਾਸ
ਆਪਣੇ ਕੋਲ ਪੂਰਾ ਵੈਂਟੀਲੇਸ਼ਨ ਦਾ ਪ੍ਰਬੰਧ ਹੈ ਜੀ।
ਜੀ
ਉੱਪਰ ਤੋਂ ਦੋਨਾਂ ਫਲੋਰਾਂ 'ਤੇ ਦੋ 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 ਮਸ਼ੀਨਾਂ ਲੱਗੀਆਂ ਹੋਈਆਂ ਜੀ।
ਜੀ, ਇਹ ਫਰੈਸ਼ ਏਅਰ
ਜਿਵੇਂ ਫਰੈ ਫਰੈਸ਼ ਏਅਰ ਮਿਲਦੀ ਆ, ਐਗਜ਼ੌਸਟ ਫਰੈਸ਼ ਏਅਰ ਦੋਨੋਂ ਮਸ਼ੀਨ ਮਸ਼ੀਨ ਖੁਦ ਕੰਮ ਕਰਦੀ ਹੈ।
ਜੀ। ਅੱਛਾ, ਮਸ਼ੀਨਾਂ ਲੈ ਆਉਂਦੀਆਂ, ਇੱਕ ਹੁੰਦਾ ਵੀ ਮਸ਼ੀਨਰੀ ਤਾਂ ਕੋਈ ਵੀ ਖਰੀਦ ਸਕਦਾ, ਉਹਨੂੰ ਚਲਾਉਣ ਦੀ ਟੈਕਨੀਕ, ਗਿਆਨ ਵੰਡਣ ਦੀ ਟੈਕਨੀਕ, ਉਹਦੇ ਲਈ ਕੀ ਕੀਤਾ ਫਿਰ?
ਹਾਂਜੀ,
ਟ੍ਰੇਨਰਾਂ ਦਾ ਕੀ ਹੈ?
ਉਹਦੇ ਲਈ ਜਿੰਨਾ ਵੀ ਆਪਣੇ ਕੋਲ ਸਟਾਫ ਆ ਸਾਰਾ ਵੈਲ ਸਰਟੀਫਾਈਡ ਆ ਜੀ।
ਜੀ
ਸਾਰਿਆਂ ਨੂੰ ਪ੍ਰੋਪਰ ਨੌਲੇਜ ਆ ਵੀ ਕਿੱਦਾਂ ਕਲਾਇੰਟ ਨੂੰ ਡੀਲ ਕਰਨਾ, ਕਿੱਦਾਂ ਉਹਨਾਂ ਦਾ ਵਰਕਆਊਟ ਕਰਵਾਉਣਾ।
ਜੀ।
ਇਹ ਇੱਕ ਚੰਗੇ ਟ੍ਰੇਨਰ 'ਚ ਕਿਹੜੇ ਗੁਣ ਚਾਹੀਦੇ?
ਚੰਗੇ ਟ੍ਰੇਨਰ 'ਚ ਪਹਿਲਾਂ ਤਾਂ ਗੁਣ ਇਹੀ ਹੁੰਦਾ ਵੀ ਨਾਰਮਲ ਕਲਾਇੰਟ ਤੁਹਾਡੇ ਕੋਲ ਆ ਗਿਆ ਜੀ, ਵੀ ਕਲਾਇੰਟ ਨੂੰ ਮੋਟੀਵੇਟ ਕਰੇ, ਵੀ ਹਰ ਕੋਈ ਬੰਦਾ ਆਪਣੀ ਆਪ ਜਿੰਮ ਨਹੀਂ ਲਾ ਸਕਦਾ, ਵੀ ਕਈ ਕਲਾਇੰਟਾਂ ਦਾ ਮਨ ਵੀ ਨਹੀਂ ਕਰਦਾ ਜਿੰਮ ਆਉਣ ਨੂੰ।
ਹੂੰ ਹੂੰ
ਪਹਿਲੀ ਗੱਲ ਤਾਂ ਟ੍ਰੇਨਰ ਦਾ ਕੰਮ ਹੁੰਦਾ ਕਲਾਇੰਟ ਦਾ ਇੰਟਰਸਟ ਬਿਲਡ ਕਰੇ ਇਸ ਕੰਮ 'ਚ, ਉਹਨੂੰ ਮੋਟੀਵੇਟ ਕਰੇ, ਕਲਾਇੰਟ ਨੂੰ ਪੁਸ਼ ਕਰੇ ਵੀ ਤੁਸੀਂ ਆਪਦੇ ਗੋਲ ਤੱਕ ਪਹੁੰਚ ਸਕਦੇ ਹੋ।
ਜੀ। ਅੱਛਾ, ਬੰਦਾ ਤੁਹਾਡੇ ਕੋਲੇ ਆ ਵੀ ਜਾਂਦਾ ਹੈ ਜਿਹੜਾ ਜਿਹਨੇ ਐਕਸਰਸਾਈਜ਼ ਕਰਨੀ ਹੈ, ਫਿਟ ਰਹਿਣਾ ਹੈ, ਇੱਕ ਮਾਹੌਲ ਦਾ ਵੀ ਹੁੰਦਾ ਵੀ ਮਾਹੌਲ ਵਧੀਆ ਹੋਣਾ ਚਾਹੀਦਾ। ਤੁਸੀਂ ਮਾਹੌਲ ਨੂੰ ਕਿਵੇਂ ਠੀਕ ਰੱਖਦੇ ਹੋ? ਕਿਉਂਕਿ ਫੈਮਲੀਜ਼ ਨੂੰ ਜੇ ਤੁਸੀਂ ਬੁਲਾਉਣਾ ਚਾਹੋ, ਫੀਮੇਲ ਲਈ ਪ੍ਰਮੋਟ ਕਰੋ ਇਸ ਚੀਜ਼ ਨੂੰ, ਉਹਦਾ ਕੀ ਹਾਲ ਹੈ?
ਫੀਮੇਲ ਲਈ ਆਪਣੇ ਕੋਲੇ ਸਪੈਸ਼ਲ ਫੀਮੇਲ ਟ੍ਰੇਨਰ ਹੈ ਜੀ, ਮੇਲ ਲਈ ਆਪਣੇ ਕੋਲੇ ਮੇਲ ਟ੍ਰੇਨਰ ਆ। ਆਪਣਾ ਇੱਥੇ ਪੂਰਾ ਫੈਮਿਲੀ ਵਾਲਾ ਮਾਹੌਲ ਹੈ ਜੀ। ਸੁਬਾਹ ਪੰਜ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਆਪਣੀ ਜਿੰਮ ਦੀ ਟਾਈਮਿੰਗ ਆ। ਕਿਸੇ ਟਾਈਮ ਵੀ ਰਾਤ ਦੇ ਗਿਆਰਾਂ ਵਜੇ ਵੀ ਆ ਕੇ ਫੀਮੇਲ ਇਕੱਲੇ ਵੀ ਆ ਕੇ ਵਰਕਆਊਟ ਕਰ ਸਕਦੇ ਨੇ, ਉਹ ਆਪਦੇ ਆਪ ਨੂੰ ਪੂਰਾ ਸਿਕਿਉਰ ਕਰਨਗੇ ਇੱਥੇ।
ਇਹ ਚੀਜ਼ ਦੀ ਤੁਸੀਂ ਜਾਣੀ ਕਿ ਗਰੰਟੀ।
ਪ੍ਰੋਪਰ ਸਾਡਾ ਧਿਆਨ ਹੁੰਦਾ ਸਾਰਾ ਦਿਨ, ਮੈਂ ਵੀ ਇੱਥੇ ਹੁੰਦਾ, ਆਪਣੇ ਕੈਮਰੇ ਚਾਰ ਚੁਫੇਰੇ ਲੱਗੇ ਨੇ ਤੇ ਆਪਣਾ ਸਟਾਫ ਵੀ ਸਾਰਾ ਇਸ ਚੀਜ਼ ਦਾ ਪ੍ਰੋਪਰ ਧਿਆਨ ਰੱਖਦਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਕਲਾਇੰਟ ਨੂੰ।
ਜਦੋਂ ਕੋਈ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਉਹਦੀ ਕਿਵੇਂ ਸ਼ੁਰੂਆਤ ਹੁੰਦੀ ਹੈ? ਉਹਨੂੰ ਪਹਿਲਾਂ ਉਹਦੀ ਕਾਉਂਸਲਿੰਗ ਕੀਤੀ ਜਾਂਦੀ ਹੈ, ਉਹਦੀ ਹਿਸਟਰੀ ਲਈ ਜਾਂਦੀ ਹੈ, ਕਿਵੇਂ ਕਿਵੇਂ ਸ਼ੁਰੂਆਤ ਕਰਾਈ ਜਾਂਦੀ ਹੈ?
ਪਹਿਲਾਂ ਤਾਂ ਸਟਾਰਟਿੰਗ ਤੇ ਉਹਨਾਂ ਦੀ ਕਾਉਂਸਲਿੰਗ ਹੁੰਦੀ ਹੈ ਜੀ, ਉਹਨਾਂ ਦਾ ਸਾਰਾ ਕੋਈ ਮੈਡੀਕਲ ਕੰਡੀਸ਼ਨ, ਕੋਈ ਇੰਜਰੀ, ਸਾਰਾ ਕੁਝ ਨੋਟ ਡਾਊਨ ਕਰਕੇ ਉਸ ਤੋਂ ਬਾਅਦ ਕਲਾਇੰਟ ਦੀ ਹੁੰਦੀ ਹੈ ਅਸੈਸਮੈਂਟ, ਜਿਹਦੇ ਤੇ ਕਲਾਇੰਟ ਦਾ ਸਟਰੈਂਥ, ਸਟੈਮਿਨਾ, ਫਲੈਕਸੀਬਿਲਿਟੀ ਚੈੱਕ ਕਰਕੇ ਵੀ ਜਿ ਕਿੰਨਾ ਸਟੈਮਿਨਾ ਕਲਾਇੰਟ ਕਿੰਨਾ ਕਿੱਦਾਂ ਦਾ ਵਰਕਆਊਟ ਕਰ ਸਕਦਾ, ਉਸ ਹਿਸਾਬ ਨਾਲ ਉਹਦਾ ਪ੍ਰੋਗਰਾਮ ਡਿਜ਼ਾਈਨ ਹੁੰਦਾ ਗਾ।
ਹਾਂਜੀ ਜੀ।
ਉਹਨੂੰ ਆਪਾਂ ਵਰਕਆਊਟ ਕਾਰਡ ਕਹਿ ਦਿੰਦੇ
ਅੱਛਾ, ਯਾਨੀ ਉਹਦਾ ਧਿਆਨ ਰੱਖਿਆ ਜਾਂਦਾ, ਕੋਈ ਸੱਟ ਫੇਟ ਇੱਧਰ ਉੱਧਰ ਦੀਆਂ।
ਹਾਂ। ਹਾਂ, ਉਹ ਪ੍ਰੋਪਰ ਨੋਟ ਡਾਊਨ ਹੁੰਦਾ ਜੀ।
ਜੀ
ਹਾਂਜੀ, ਉਸ ਤੋਂ ਬਾਅਦ ਹੀ ਉਹਦਾ ਵਰਕਆਊਟ ਕਾਰਡ ਬਣਦਾ ਕਲਾਇੰਟ ਦਾ ਵੀ ਕਿੰਨਾ ਕੁ ਵਰਕਆਊਟ ਉਹ ਹਾਈ ਇੰਟੈਂਸਿਟੀ ਕਰ ਸਕਦਾ।
ਜੀ। ਜਦੋਂ ਫਿਰ ਇੱਕ ਖੁਰਾਕ ਦਾ ਧਿਆਨ ਹੁੰਦਾ ਹੈ, ਨਾਲ ਨਾਲ ਤੁਸੀਂ ਖੁਰਾਕ ਲਈ ਵੀ ਗਾਈਡ ਕਰਦੇ ਹੋ?
ਹਾਂਜੀ, ਉਹਦਾ ਉਹਦੇ ਲਈ ਪ੍ਰੋਪਰ ਡਾਈਟ ਚਾਰਟ ਬਣਦਾ ਜੀ, ਵੀ ਪਰ ਕਲਾਇੰਟ ਦਾ ਪਹਿਲਾਂ ਜਿਵੇਂ ਕਾਉਂਸਲਿੰਗ ਕਰ ਲਈ, ਉਹ 'ਚ ਟੋਟਲ ਲਿਖਿਆ ਜਾਊਗਾ ਵੀ ਕਿੰਨਾ weight ਹੈ ਜੀ, ਵੀ ਕੀ ਉਹਦਾ ਗੋਲ ਆ ਫੈਟ ਲਾਸ ਦਾ, ਮਸਲ ਬਿਲਡ ਦਾ, ਉਹਦੇ ਅਕੋਰਡਿੰਗ ਉਹਨਾਂ ਦੀ ਡਾਈਟ ਬਣਦੀ ਹੈ ਵੀ ਉਹਨੂੰ ਦਿਨ ਦੀ ਕਿੰਨੀ ਕੈਲੋਰੀ ਚਾਹੀਦੀ ਹੈ, ਕੀ ਕਲਾਇੰਟ ਕੰਮ ਕਰਦਾ, ਉਸ ਅਕੋਰਡਿੰਗ ਉਹ ਆਪਦੀ ਡਾਈਟ ਪ੍ਰੋਪਰ ਖਾ ਸਕੇ।
ਜੀ ਜੀ। ਇਹ ਇੱਕ ਦੋ ਤਰ੍ਹਾਂ ਦੇ ਲੋਕ ਜਿੰਮ ਆਉਂਦੇ ਆ, ਇੱਕ ਤਾਂ ਡੋਲੇ ਰੂਲੇ ਬਣਾਉਣੇ ਹੁੰਦੇ ਆ, ਇੱਕ ਤੰਦਰੁਸਤੀ ਲਈ ਆਉਂਦੇ ਆ, ਇੱਕ ਥੋੜੇ ਜਿਹੇ ਵੱਡੀ ਏਜ ਦੇ ਵੀ ਆਉਂਦੇ ਆ, ਯੰਗ ਏਜ ਦੇ ਵੀ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ
ਸਾਰਿਆਂ ਨੂੰ ਡੀਲ ਕਰਨ ਦਾ ਫਿਰ ਕੀ ਖਾਸੀਅਤ ਹੈ? ਇੱਕ ਤਾਂ ਤੰਦਰੁਸਤੀ ਲਈ ਆਉਂਦੇ ਆ।
ਉਹ ਸਾਰਿਆਂ ਦਾ ਕਾਉਂਸਲਿੰਗ 'ਚ ਆਪਾਂ ਨੂੰ ਪਤਾ ਲੱਗ ਜਾਂਦਾ ਜੀ। ਜਦੋਂ ਸਟਾ ਕਾਉਂਸਲਿੰਗ ਕਰਨ ਦਾ ਮਤਲਬ ਹੀ ਇਹ ਜਿਹਾ ਵੀ ਕੋਈ ਵੀ ਕਲਾਇੰਟ, ਫੋਰ ਐਗਜ਼ਾਮਪਲ ਤੁਸੀਂ ਆ ਗਏ, ਤੁਸੀਂ ਆਪਦਾ ਆ ਕੇ ਦੱਸੋਗੇ ਵੀ ਮੈਂ ਆਪਦਾ ਮਸਲ ਬਿਲਡ ਕਰਨਾ ਜਾਂ ਫੈਟ ਲੋਸ ਕਰਨਾ, ਜਿਵੇਂ ਜ਼ਿਆਦਾ ਏਜ ਦਾ ਕਲਾਇੰਟ ਹੋ ਗਿਆ, ਉਹਦਾ ਉਸ ਹਿਸਾਬ ਨਾਲ ਪ੍ਰੋਗਰਾਮ ਬਣਦਾ ਜੀ।
ਹੂੰ ਹੂੰ ਅੱਛਾ, ਜਾਣੀ
ਹਾਂਜੀ, ਉਹ ਕਲਾਇੰਟ ਨੂੰ ਨਾ ਪ੍ਰੋਬਲਮ ਨਹੀਂ ਆਉਂਦੀ ਜਦੋਂ ਕਲਾਇੰਟ ਦਾ ਵਰਕਆਊਟ ਕਾਰਡ ਬਣ ਗਿਆ ਜੀ, ਉਹ ਉਹਨਾਂ ਦਾ ਗੋਲ ਪੁੱਛ ਕੇ ਹੀ ਬਣੂਗਾ।
ਵੀ ਕਿਹੜੇ ਕੰਮ ਆਏ ਹੋ ਤੁਸੀਂ ਜਾਂ ਕੀ ਹੋ ਸਕਦਾ ਹੈ।
ਵੀ ਕਿਹੜੇ ਕੰਮ ਆਏ ਹੋ ਤੁਸੀਂ, ਕੀ ਹੋ ਸਕਦਾ। ਜਦੋਂ ਵਰਕਆਊਟ ਕਾਰਡ ਬਣੂਗਾ, ਉਹ 'ਤੇ ਪ੍ਰੋਪਰ ਮੈਂਸ਼ਨ ਹੁੰਦਾ ਜੀ।
ਜੀ, ਤੁਹਾਡੇ ਕੋਲੇ ਚਾਰ ਫਲੋਰ ਹੈ।
ਹਾਂਜੀ।
ਪਹਿਲੀ ਫਲੋਰ ਤੋਂ ਜੇਕਰ ਸ਼ੁਰੂ ਕਰੀਏ ਆਪਾਂ, ਕੀ ਕੁਝ ਹੈ ਦੱਸਣਾ ਚਾਹੋ?
ਫਸਟ ਫਲੋਰ ਤੇ ਆਪਣਾ ਆ ਗਿਆ ਜੀ ਕਾਰਡੀਓ, ਆਪਣਾ ਆ ਗਿਆ ਕਲਾਸਿਸ, ਭੰਗੜਾ, ਜ਼ੁੰਬਾ, ਐਰੋਬਿਕਸ, ਯੋਗਾ ਤੇ ਕ੍ਰੋਸਫਿਟ, ਤੇ ਆਪਣੇ ਉੱਥੇ ਸ਼ਾ- ਸ਼ਾਵਰ ਆ ਗਿਆ, ਵਾਸ਼ਰੂਮ ਆ ਗਿਆ ਤੇ ਸਟੀਮ ਬਾਥ ਹੈ ਜੀ।
ਹਾਂਜੀ। ਅੱਛਾ। ਅੱਛਾ, ਉਦੋਂ ਅਗਲੀ ਮੰਜ਼ਿਲ ਤੇ?
ਹਾਂਜੀ। ਉਦੋਂ ਆਪ ਮੰਜ਼ਿਲ ਤੇ ਆਪਣਾ ਸੈਕਿੰਡ ਤੇ ਆ ਗਿਆ ਜੀ ਆਪਣਾ ਸਟਰੈਂਥ।
ਜੀ।
ਇੱਥੇ ਆਪਣਾ ਪ੍ਰੋਪਰ ਸਟਰੈਂਥ ਟ੍ਰੇਨਿੰਗ ਹੁੰਦੀ ਆ।
ਜੀ।
ਤੇ ਰੂਫ ਟੌਪ ਤੇ ਆਪਣਾ ਕੈਫੇ ਬਣ ਰਿਹਾ ਜੀ, ਤੇ ਜਕੂਜ਼ੀ ਆਪਣਾ ਰੂਫ ਟੌਪ ਤੇ ਆਲਰੇਡੀ ਫਿੱਟ ਆ, ਉਹ ਆਪਣਾ ਵਰਕਿੰਗ ਚ ਹੈ ਜੀ।
ਹੂੰ ਹੂੰ। ਬਠਿੰਡੇ 'ਚ ਇਹ ਚੀਜ਼ਾਂ ਜਿਵੇਂ ਜਕੂਜ਼ੀ ਹੈ, ਤੁਹਾਡੇ ਕੋਲ ਹੀ ਹੈ?
ਹਾਂ, ਇਹ ਆਪਾਂ ਪਹਿਲੇ ਆ ਬਠਿੰਡੇ 'ਚ ਜਿਹੜੇ ਜਕੂਜ਼ੀ ਲੈ ਕੇ ਆਏ ਆ ਜਿਮ 'ਚ।
ਜੀ। ਕੈਫੇ ਦੇ ਵਿੱਚ ਕੀ ਡਿਜ਼ਾਈਨ ਕਰ ਰਹੇ ਹੋ? ਹੈਲਥ ਨਾਲ ਰਿਲੇਟਡ ਚੀਜ਼ਾਂ ਹੀ ਲੈ ਕੇ ਆਓ?
ਕੈਫੇ 'ਚ ਸਾਰਾ ਆਪਣਾ ਹੈਲਥ ਨਾਲ ਰਿਲੇਟਡ ਹੀ ਹੈ ਜੀ।
ਹੂੰ ਹੂੰ।
ਪ੍ਰੋਪਰ ਉਹਨਾਂ ਦਾ ਹੈਲਥ ਅਕੋਰਡਿੰਗ ਹੀ ਆਪਣੀ ਡਾਈਟ ਬਣੂਗੀ ਸਾਰਾ, ਵੀ ਆਪਾਂ ਇਦਾਂ ਕਹਿ ਸਕਦੇ ਹਾਂ ਡਾਈਟ ਵਾਲਾ ਕੈਫੇ, ਤੇ ਨਾਲ ਨਾਲ ਆਪਣਾ ਹੈਲਦੀ ਦਾ ਹੀ ਧਿਆਨ ਰੱਖਿਆ ਗਿਆ ਸਾਰਾ। ਆਪਣਾ ਜਿੰਨਾ ਵੀ ਕੈਫੇ 'ਚ ਕੋਈ ਵੀ ਫੂਡ ਬਣੂਗਾ, ਸਾਰਾ ਹੈਲਦੀ ਹੋਊਗਾ।
ਜੀ। ਤੁਹਾਡੇ ਤੱਕ ਜਦੋਂ ਕੋਈ ਅਪਰੋਚ ਕਰਨਾ ਆਉਂਦਾ ਹੈ, ਕਈ ਵਾਰ ਲੋਕਾਂ ਨੂੰ ਲੱਗਦਾ ਹੁੰਦਾ ਹੈ ਕਿ ਮਾਹੌਲ ਦੀ ਦਿੱਕਤ ਆਊਗੀ, ਉਸ ਤੋਂ ਬਾਅਦ ਆਉਂਦਾ ਹੈ ਕਿ ਅਹ, ਜਿਹੜੀ ਫੀਸ ਹੈ ਬਹੁਤ ਜ਼ਿਆਦਾ ਇਕੱਠੀ ਲਈ ਜਾਂਦੀ ਹੈ, ਜਾਂ ਤੁਸੀਂ ਪਲਾਨ ਮੰਥਲੀ ਵੀ ਦਿੰਦੇ ਹੋ ਇਸ ਤਰ੍ਹਾਂ ਦਾ?
ਮੰਥਲੀ ਵੀ ਆਪਣਾ ਪਲਾਨ, ਕੁਆਟਰਲੀ ਵੀ ਆ, ਹਾਫ ਈਅਰਲੀ ਹੈ, ਈਅਰਲੀ ਵੀ ਹੈ।
ਜਿਵੇਂ ਸੌਖਾ ਪੇ ਕਰ ਸਕਦਾ।
ਜਿਵੇਂ ਕਲਾਇੰਟ ਨੂੰ ਸੌਖਾ ਲੱਗਦਾ, ਆਓ ਮੰਥਲੀ ਲਾ ਕੇ ਦੇਖੋ, ਵਧੀਆ ਲੱਗੂ, ਆਪਦਾ ਅਪਗ੍ਰੇਡ ਕਰਾਓ।
ਤੁਹਾਡੇ ਕੋਲੇ ਜੋ ਹੁਣ ਤੱਕ ਤਜਰਬਾ ਹੈ, ਕਲਾਇੰਟ ਆਇਆ ਹੈ, ਉਹਨੇ ਵਾਪਸੀ ਕੀਤੀ ਹੈ, ਕੰਟੀਨਿਊ ਕਰ ਰਿਹਾ ਹੈ?
ਸਾਰੇ ਕੰਟੀਨਿਊ ਨੇ ਜੀ। ਸਟਾਰਟਿੰਗ ਸਾਡੇ ਕੋਲੇ ਮੰਥਲੀ ਜ਼ਿਆਦਾ ਸੀ, ਉਦੋਂ ਬਾਅਦ ਆਲਮੋਸਟ ਸਾਡੇ ਸਾਰੇ ਪੈਕ ਕਨਵਰਟ ਹੋ ਗਏ ਜੀ।
ਅੱਛਾ, ਯਾਨੀ ਟ੍ਰਾਇਲ ਤੋਂ ਬਾਅਦ ਕੋਈ ਨਹੀਂ ਵਾਪਸ ਮੁੜਿਆ, ਇਹ ਇਹ ਤਜਰਬਾ ਰਿਹਾ।
ਹਾਂਜੀ। ਨਹੀਂ, ਆਪਾਂ ਮਾਹੌਲ ਹੀ ਇਦਾਂ ਦਾ ਕ੍ਰੀਏਟ ਕੀਤਾ ਹੋਇਆ ਕਿ ਕਲਾਇੰਟ ਦਾ ਵਾਪਸ ਜਾਣ ਨੂੰ ਦਿਲ ਨਹੀਂ ਕਰਦਾ।
ਅੱਛਾ, ਇਹ ਇਹ ਯਾਨੀ ਕਿ ਖਾਸੀਅਤ ਹੈ ਇਸ ਜਿਮ ਦੀ।
ਹਾਂਜੀ ਹਾਂਜੀ।
ਤੁਹਾਡਾ ਅਹ, ਲੋਕਾਂ ਦਾ ਤਾਂ ਗੋਲ ਹੈ ਤੰਦਰੁਸਤ ਰਹਿਣਾ, ਸਰੀਰ ਬਣਾਉਣਾ, ਤੁਹਾਡਾ ਆਪਦਾ ਕੀ ਗੋਲ ਹੈ ਇਸ ਜਿਮ ਨੂੰ ਲੈ ਕੇ?
ਆਪਦਾ ਬਸ ਇਸ ਜਿੰਮ ਨੂੰ ਲੈ ਕੇ ਵੀ ਨਾਲ ਨਾਲ ਇਹੀ ਚੀਜ਼ ਸੋਚੀ ਆ ਵੀ ਆਪਾਂ ਬਠਿੰਡੇ ਨੂੰ ਪੂਰਾ ਫਿੱਟ ਕਰਨਾ ਜੀ। ਨਾਰਮਲ ਤੁਸੀਂ ਦੇਖਿਆ ਵੀ ਆਪਣੇ ਜ਼ਿਆਦਾਤਰ ਲੋਕ ਜਿਵੇਂ ਨੌਜਵਾਨ ਆ, ਉਹ ਨਸ਼ਾ ਕੰਨੀ ਜ਼ਿਆਦਾ ਜਾ ਰਹੇ ਨੇ, ਠੀਕ ਹੈ। ਇਹੀ ਚੀਜ਼ ਨੂੰ ਲੈ ਕੇ ਸੋਚਿਆ ਵੀ ਆਪਾਂ ਬਠਿੰਡੇ ਨੂੰ ਪੂਰਾ ਫਿੱਟ ਕਰਨਾ।
ਇੱਕ ਮੈਂ ਇਹ ਸਵਾਲ ਵੀ ਪੁੱਛਣਾ ਕਿ ਤੁਸੀਂ ਨੌਜਵਾਨ ਹੋ, ਰੁਜ਼ਗਾਰ ਵੀ ਹੈ, ਜਿਵੇਂ ਇਸ ਜਿਮ ਦੇ ਵਿੱਚ ਤੁਸੀਂ ਟ੍ਰੇਨਰ ਵੀ ਅੱਗੇ ਪੈਦਾ ਕਰਦੇ ਹੋ, ਮਾਸਟਰ ਟ੍ਰੇਨਰ ਹੈਗਾ ਤੁਹਾਡੇ ਕੋਲ?
ਹਾਂਜੀ, ਉਹ ਆਪਾਂ ਗਾਈਡ ਵੀ ਕਰਦੇ ਹਾਂ ਇੱਥੇ ਜੀ। ਜਿਵੇਂ ਕੋਈ ਵੀ ਆਪਣੇ ਕੋਲੇ ਬਿਗਨਰ ਬੰਦਾ ਆ ਗਿਆ, ਉਹਨੇ ਕਹਿਤਾ ਵੀ ਮੈਂ ਅੱਜ ਸਿੱਖਣਾ ਗਾ, ਉਹਨੂੰ ਆਪਾਂ ਪਹਿਲਾਂ ਅਸੀਂ ਟ੍ਰੇਨਿੰਗ ਕਰਾਉਣੀ, ਉਸ ਤੋਂ ਬਾਅਦ ਉਹਦੀ ਸਰਟੀਫਿਕੇਸ਼ਨ ਦਾ ਵੀ ਸਟਾਰਟ ਕਰਾਂਗੇ।
ਹਾਂਜੀ। ਹੂੰ ਹੂੰ।
ਉਦੋਂ ਪ੍ਰੋਪਰ ਸਰਟੀਫਿਕੇਟ ਕਰਾ ਕੇ ਆਪਾਂ ਇੱਥੋਂ ਟ੍ਰੇਨਰ ਵੀ ਪੂਰੇ ਟ੍ਰੇਨ ਕਰਾਂਗੇ।
ਪੈਦਾ ਕਰੋਗੇ ਤਾਂ ਕਿ ਰੁਜ਼ਗਾਰ ਵੀ ਥੋੜਾ ਵੱਧ ਸਕੇ।
ਹਾਂ, ਹਾਂਜੀ।
ਜਿਹਨੇ ਕਿੰਨਾ ਸਟਾਫ ਹੁਣ ਹੁਣ ਵੀ ਹੈਗਾ, ਕਿੰਨੇ ਚੁੱਲ੍ਹੇ ਚੱਲਦੇ ਆ ਤੁਹਾਡੇ ਤੋਂ?
ਇਸ ਟਾਈਮ ਇਸ ਟਾਈਮ ਪ੍ਰੋਪਰ ਤਾਂ ਵੀਹ ਪਲੱਸ ਹੈ ਜੀ, ਪਰ ਸਟਾਫ ਆਪਣੇ ਟ੍ਰੇਨਰਾਂ ਦਾ ਸਾਡੇ ਕੋਲ ਦਸ ਹੈ ਜੀ।
ਅੱਛਾ, ਦਸ ਟ੍ਰੇਨਰ ਨੇ।
ਹਾਂਜੀ।
ਰੁਜ਼ਗਾਰ ਦੇ ਐਂਗਲ ਤੋਂ ਜੇਕਰ ਦੇਖੀਏ ਤਾਂ ਜਿਮ ਹੈ, ਜਿਵੇਂ ਤੁਸੀਂ ਵਧੀਆ ਮਾਹੌਲ 'ਚ ਜਿਮ ਦਿੰਦੇ ਹੋ, ਤਾਂ ਰੁਜ਼ਗਾਰ ਦੇ ਪੱਖ ਤੋਂ ਠੀਕ ਹੈ ਚੀਜ਼ ਇਹ?
ਬਹੁਤ ਵਧੀਆ ਜੀ, ਇਸ 'ਚ ਬੰਦਾ ਬਹੁਤ ਆਪਦੇ ਆਪ ਨੂੰ ਗਰੋ ਕਰ ਸਕਦਾ ਜੀ। ਫਿਟਨੈਸ ਲਾਈਨ ਤਾਂ ਅੱਗੇ ਆਉਣ ਵਾਲੇ ਟਾਈਮ 'ਚ ਬਹੁਤ ਜ਼ਿਆਦਾ ਗਰੋ ਕਰੂਗੀ ਜੀ।
ਯਾਨੀ ਕਿ ਤੁਸੀਂ ਜੇ ਆਪਾਂ ਨੂੰ ਵੇਖੀਏ ਤਾਂ ਰੁਜ਼ਗਾਰ ਲਾਈਨ 'ਚ ਵੀ ਅੱਛਾ ਅੱਛਾ।
ਬਹੁਤ ਬਹੁਤ ਅੱਛਾ ਜੀ, ਬਹੁਤ ਅੱਛਾ ਕਹਿ ਸਕਦੇ ਹਾਂ।
ਕਿਉਂਕਿ ਜਿੰਮ ਅੱਜ ਕੱਲ੍ਹ ਹਰੇਕ ਦੀ ਜ਼ਰੂਰਤ ਬਣ ਚੁੱਕੀ ਹੈ।
ਜੀ।
ਇਸ ਲਈ ਹਰ ਬੰਦਾ ਅੱਜ ਕੱਲ੍ਹ ਤੁਸੀਂ ਦੇਖਿਆ ਹੀ ਹੈ, ਹੁਣ ਸਾਡੇ ਕੋਲੇ ਵੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕਲਾਇੰਟ ਆਉਂਦੇ ਨੇ, ਤਾਂ ਰੁਜ਼ਗਾਰ ਲਈ ਤਾਂ ਬੈਸਟ ਹੈ ਹੀ ਹੈ।
ਬਹੁਤ ਚੰਗਾ ਲੱਗਿਆ। ਕੋਈ ਆਖਰੀ ਮੈਸੇਜ ਦੇਣਾ ਚਾਹੋ ਬਠਿੰਡਾ ਵਾਸੀਆਂ ਨੂੰ?
ਆਹੀ ਹੈ ਜੀ, ਆਓ ਤੁਸੀਂ ਸਾਡੇ ਕੋਲੇ, ਸਾਡੀ ਜਿੰਮ ਦਾ ਮਾਹੌਲ ਦੇਖੋ ਤੇ ਸਾਨੂੰ ਆਪਦਾ ਰਿਵਿਊ ਦੇ ਕੇ ਜਾਓ।
ਬਹੁਤ ਚੰਗਾ ਲੱਗਿਆ।
Thank you.
Thank you.